नमस्कार दोस्तों, मैं ਤੁਹਾਡਾ ਆਪਣਾ ਐਸ ਕੇ सक्सेना ਦਾ अदालत जनता की आमने सामने में आप सबका एक बार फिर से स्वागत है। ਦੋਸਤੋ, Aaj Tak Aamne Saamne ਦੇਖ ਰਹੇ ਸਾਰੇ ਦਰਸ਼ਕ ਇੱਕ ਵਾਰੀ ਫਿਰ ਤੋਂ ਪਿਆਰ ਭਰਾ ਨਮਸਕਾਰ। ਕੈਂਟ ਦੀ ਸ਼ਾਨ, ਹਿੰਦੁਸਤਾਨ ਦੇ, ਪੰਜਾਬ ਦੀ ਸ਼ਾਨ ਸਾਡੇ ਵਿੱਚ ਪ੍ਰਗਟ ਸਿੰਘ ਜੀ ਮੌਜੂਦ ਹੈ। ਸਰ, ਅੱਜ ਦੀ ਜਿੱਤ ਨੂੰ ਕੀ ਕਹਿਣਾ ਚਾਹੁੰਦੇ ਹੋ ਤੇ ਕਿੰਨੀ ਕੁ ਮਿਹਨਤ ਲੱਗੀ ਕਰਨ ਚ, ਇਸ ਜਿੱਤ ਨੂੰ ਪ੍ਰਾਪਤ ਕਰਨ ਚ ਸਰ?
ਦੇਖੋ, ਮਿਹਨਤ ਤਾਂ ਕਰਨੀ ਪੈਂਦੀ ਹੈਗੀ ਆ ਔਰ ਮੈਨੂੰ ਲੱਗਦਾ ਕਿ ਲੋਕਾਂ ਦਾ ਜਿਹੜਾ ਜੋ ਸਾਨੂੰ ਲੱਗਦਾ ਸੀ, ਉਹਦੇ ਤੋਂ ਵੀ ਜਿਹੜਾ ਵੱਡਾ ਮੈਂਡੇਟ ਹੈ ਲੋਕਾਂ ਨੇ ਦਿੱਤਾ।
ਜੀ ਜੀ ਤੇ ਸਰ, ਕਿਵੇਂ ਲੱਗਦਾ ਸੀ ਕਿ ਚਰਨਜੀਤ ਚੰਨੀ ਦੇ ਆਉਣ ਦੇ ਨਾਲ ਜਲੰਧਰ ਵਾਸੀ ਨੂੰ ਵਾਕਈ ਹੀ ਲੰਬੇ ਸਮੇਂ ਤੋਂ ਚਰਨਜੀਤ ਚੰਨੀ ਔਰ ਤੁਹਾਡੀ ਮਿਹਨਤ ਦਾ ਸਦਕਾ ਵਾਕਈ ਹੀ ਜਨਤਾ ਉਹਨਾਂ ਨੂੰ ਪਿਆਰ ਕਰਦੀ ਸੀ?
ਨਹੀਂ, ਦੇਖੋ, ਮਿਹਨਤ ਸਭ ਨੇ ਕੀਤੀ ਹੈ, ਟੀਮ ਹੁੰਦੀ ਆ, ਕੋਈ ਅਲੱਗ ਨਹੀਂ ਹੁੰਦਾ।
ਜੀ।
ਸੋ ਮੈਨੂੰ ਲੱਗਦਾ ਇਹ ਵੱਡੀ ਜਿਹੜੀ ਮੈਂਡੇਟ ਹੈ ਉਹ ਲੋਕਾਂ ਨੇ ਦਿੱਤਾ।
ਲਾ ਐਂਡ ਆਰਡਰ ਤੇ ਹੁਣ ਫਰਕ ਪਵੇਗਾ, ਸੁਧਰਨਗੇ ਸਾਰੇ ਕਾਨੂੰਨੀ
ਦੇਖੋ, ਅਲਟੀਮੇਟਲੀ ਲਾਅ ਐਂਡ ਆਰਡਰ ਤਾਂ ਸਟੇਟ ਸਬਜੈਕਟ ਹੈਗਾ ਔਰ ਸਟੇਟ ਨੂੰ ਇਹਦੇ ਤੇ ਕੰਮ ਕਰਨ ਦੀ ਜ਼ਰੂਰਤ ਹੈ। ਹਾਂ, ਲੇਕਿਨ ਇਸ ਗੱਲ ਦਾ ਪ੍ਰੈਸ਼ਰ ਜ਼ਰੂਰ ਹੋਊਗਾ ਕਿ ਹੁਣ ਜਿਹੜੀ ਜਿਹੜੀ ਸਟੇਟ ਗਵਰਨਮੈਂਟ ਹੈ ਉਹਨੂੰ ਕੰਮ ਜਿਹੜਾ ਉਹ ਹੋਰ ਕਰਨਾ ਪਊਗਾ।
ਨਸ਼ਿਆਂ ਤੇ ਨਕੇਲ ਦੱਸੋ ਹੁਣ ਕਿੰਨਾ ਕੁ ਫਰਕ ਪਵੇਗਾ?
ਨਸ਼ਿਆਂ ਤੇ ਦੇਖੋ, ਮੈਨੂੰ ਲੱਗਦਾ ਨਸ਼ਿਆਂ ਤੇ ਤਾਂ ਨੈਚੁਰਲੀ ਆ ਕਿ ਮਿਹਨਤ ਕਰਨ ਦੀ ਜ਼ਰੂਰਤ ਹੈਗੀ ਆ।
ਜੀ।
ਸੋ ਉਹਦੇ ਤੇ ਮੈਂਡੇਟ ਜਿਹੜਾ ਉਹ ਸਾਨੂੰ ਸਾਰਿਆਂ ਨੂੰ ਦੇਣ ਦੀ ਜ਼ਰੂਰਤ ਹੈਗੀ।
ਸਰ, ਜਿਨ੍ਹਾਂ ਨੇ ਤੁਹਾਡੇ ਨਾਲ ਰਲ ਮਿਲ ਕੇ ਪੂਰੇ ਜਲੰਧਰ ਵਾਸੀਆਂ ਨੇ ਮਿਹਨਤ ਕੀਤੀ ਹੈ, ਸਮਾਂ ਦਿੱਤਾ, ਉਹਨਾਂ ਵਾਸਤੇ ਤੁਹਾਡਾ ਕੀ ਸੰਦੇਸ਼ ਹੈ?
ਨਹੀਂ, ਦੇਖੋ, ਮੈਂ ਤਾਂ ਜਿਹੜਾ ਲੋਕਾਂ ਦਾ ਮੈਂਡੇਟ ਹੁੰਦਾ ਉਹ ਹਮੇਸ਼ਾ ਜਿਹੜਾ ਇੱਕ ਇਹੋ ਜਿਹਾ ਮੈਂਡੇਟ ਹੁੰਦਾ ਜਿਹਨੂੰ ਤੁਸੀਂ ਜਿਹੜਾ ਖਿੜੇ ਮੱਥੇ ਸਵੀਕਾਰ ਕਰਦੇ ਆ ਔਰ ਉਹ ਜਿਹੜਾ ਆ ਉਹ ਉਹ ਬਹੁਤ ਵਧੀਆ ਮੈਂਡੇਟ ਹੈਗਾ।
ਜੀ
ਜਿੰਨਾ ਮੈਂਡੇਟ ਹੁੰਦਾ ਉਨੀ ਜ਼ਿੰਮੇਵਾਰੀ ਵੀ ਜਿਹੜੀ ਵੱਡੀ ਹੁੰਦੀ ਹੈਗੀ ਹੈ।
ਜੀ
ਸੋ ਮੈਨੂੰ ਲੱਗਦਾ ਉਹ ਜ਼ਿੰਮੇਵਾਰੀ ਵੀ ਸਾਡੀ ਵਧੀ ਹੈਗੀ ਹੈ।
ਜੀ ਜੀ
ਸੋ ਉਹਦੇ ਤੇ ਸਾਨੂੰ ਹੋਰ ਕੰਮ ਕਰਨ ਦੀ ਜ਼ਰੂਰਤ ਹੈਗੀ।
Thank you so much sir. ਵਿਧਾਇਕ ਪ੍ਰਗਟ ਸਿੰਘ ਜੀ ਨੇ ਦੱਸਿਆ ਕਿ ਖੁਸ਼ੀ ਦੀ ਗੱਲ ਹੈ, ਸਾਰਿਆਂ ਦਾ ਧੰਨਵਾਦ ਵੀ ਕੀਤਾ ਜਿਨ੍ਹਾਂ ਜਿਨ੍ਹਾਂ ਨੂੰ ਵੱਧ ਚੜ੍ਹ ਕੇ ਜਲੰਧਰ ਕੈਂਟ ਦੇ ਵਿੱਚੋਂ ਜਾਂ ਪੂਰੇ ਜਲੰਧਰ ਵਿੱਚੋਂ ਜ਼ਿਆਦਾ ਤੋਂ ਜ਼ਿਆਦਾ ਸਹਿਯੋਗ ਦਿੱਤਾ। ਕੈਮਰਾਮੈਨ ਮੈਂ ਤੁਹਾਡਾ ਐਸ ਕੇ ਸਾਨਾ Aaj Tak Aamne Saamne ਜਲੰਧਰ।